Aawaaz of Punjab ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਚੈਨਲ ਤੇ ਬਣੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਨਗਰ ਕੌਂਸਲ ਗੁਰਦਾਸਪੁਰ ਨੇ ਕੀਤਾ ਆਪਣਾ ਵਾਅਦਾ ਪੂਰਾ, ਗੁਰਦਾਸਪੁਰ ਵਿੱਚੋਂ ਨਜਾਇਜ਼ ਕਬਜ਼ੇ ਕੀਤੇ ਖਤਮ। ਕੁਝ ਸਮਾਂ ਪਹਿਲਾਂ ਅਸੀਂ ਨਗਰ ਕੌਂਸਲ ਦੇ ਇੰਸਪੈਕਟਰ ਮਨਿੰਦਰ ਸਿੰਘ ਜੀ ਨਾਲ ਗੱਲਬਾਤ ਕੀਤੀ ਸੀ ਅਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਸਤਾਈ ਜਨਵਰੀ ਨੂੰ ਅਸੀਂ ਗੁਰਦਾਸਪੁਰ ਵਿੱਚੋਂ ਨਜਾਇਜ਼ ਕਬਜ਼ੇ ਹਟਾਵਾਂਗੇ। ਜਿਨ੍ਹਾਂ ਵੀ ਦੁਕਾਨਦਾਰਾਂ ਨੇ ਔਰ ਰੇਹੜੀ ਵਾਲਿਆਂ ਨੇ ਆਪਣਾ ਸਮਾਨ ਬਾਹਰ ਲਗਾਇਆ ਹੋਇਆ ਹੈ, ਉਹਨਾਂ ਦਾ ਸਮਾਨ ਜ਼ਬਤ ਕੀਤਾ ਜਾਏਗਾ। ਅੱਜ ਉਹਨਾਂ ਨੇ ਆਪਣਾ ਵਾਅਦਾ ਪੂਰਾ ਕੀਤਾ ਔਰ ਸਤਾਈ ਜਨਵਰੀ ਨੂੰ ਦੁਪਹਿਰ ਬਾਅਦ ਤਿਬੜੀ ਚੌਂਕ, ਬਾਟਾ ਚੌਂਕ ਔਰ ਲਾਇਬ੍ਰੇਰੀ ਚੌਂਕ ਵਿੱਚੋਂ ਜਿਨ੍ਹਾਂ ਵੀ ਦੁਕਾਨਦਾਰਾਂ ਨੇ ਸਮਾਨ ਬਾਹਰ ਲਗਾਏ ਹੋਏ ਸੀ, ਉਹਨਾਂ ਨੂੰ ਸਮਾਨ ਨੂੰ ਜ਼ਬਤ ਕਰ ਲਿਆ। ਉਹਨਾਂ ਦੇ ਨਾਲ ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਜੀ ਵੀ ਮੌਜੂਦ ਸਨ। ਵੇਖੋ ਪੱਤਰਕਾਰ ਸੰਜੀਵ ਬਾਵਾ ਜੀ ਦੀ ਵਿਸ਼ੇਸ਼ ਰਿਪੋਰਟ।
ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਸਵਾਗਤ ਕਰਦਾ। ਦੋਸਤੋ, ਅੱਜ ਨਗਰ ਕੌਂਸਲ ਗੁਰਦਾਸਪੁਰ ਵੱਲੋਂ ਬਹੁਤ ਵੱਡੀ ਕਾਰਵਾਈ। ਅੱਜ ਗੁਰਦਾਸਪੁਰ ਦੇ ਜਿੰਨੇ ਵੀ ਦੁਕਾਨਦਾਰਾਂ ਨੇ ਨਜਾਇਜ਼ ਕਬਜ਼ੇ ਕੀਤੇ ਸੀ, ਚਾਹੇ ਰੇਹੜੀ ਵਾਲੇ ਆ, ਉਹਨਾਂ ਨੇ ਸਮਾਨ ਜਿਹੜਾ ਬਾਹਰ ਲਗਾਇਆ ਸੀ, ਉਹਨਾਂ ਨੂੰ ਜ਼ਬਤ ਕੀਤਾ ਗਿਆ। ਪਿਛਲੇ ਦਿਨੀ ਆਪਾਂ ਆਪਣੀ ਇੱਕ ਖਬਰ ਵਿੱਚ ਦਿਖਾਇਆ ਗਿਆ ਕਿ ਇੰਸਪੈਕਟਰ ਸਾਹਿਬ, ਜੋ ਨਗਰ ਕੌਂਸਲ ਦੇ ਇੰਸਪੈਕਟਰ ਮਨਿੰਦਰ ਸਿੰਘ, ਉਹਨਾਂ ਨੇ ਕਿਹਾ ਸੀ ਕਿ ਸਤਾਈ ਜਨਵਰੀ ਨੂੰ ਆਪਾਂ ਜਿੰਨੇ ਵੀ ਗੁਰਦਾਸਪੁਰ ਦੇ ਨਜਾਇਜ਼ ਕਬਜ਼ੇ ਆ, ਉਹਨਾਂ ਦੇ ਜਿੰਨਾ ਵੀ ਸਮਾਨ ਬਾਹਰ ਲਗਾਇਆ, ਉਹਨਾਂ ਦਾ ਸਮਾਨ ਜ਼ਬਤ ਕੀਤਾ ਜਾਏਗਾ। ਅੱਜ ਉਹ ਕਾਰਵਾਈ ਪੂਰੀ ਕਰਦੇ ਹੋਏ ਮਨਿੰਦਰ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਅੱਜ ਕਿਹੜੀ ਕਾਰਵਾਈ ਕੀਤੀ ਹੈ ਤੇ ਕਿੱਥੋਂ ਕਾਰਵਾਈ ਸ਼ੁਰੂ ਕੀਤੀ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਨਗਰ ਕੌਂਸਲ ਵੱਲੋਂ ਬਹੁਤ ਵੱਡੀ ਕਾਰਵਾਈ। ਤੁਸੀਂ ਸਤਾਈ ਜਨਵਰੀ ਨੂੰ ਕਿਹਾ ਸੀ ਕਿ ਆਪਾਂ ਬਹੁਤ ਵੱਡੀ ਕਾਰਵਾਈ ਕਰਾਂਗੇ, ਜਿਨ੍ਹਾਂ ਨੇ ਦੁਕਾਨਦਾਰਾਂ ਨੇ ਸਮਾਨ ਬਾਹਰ ਲਗਾਇਆ ਉਹਨਾਂ ਜ਼ਬਤ ਕੀਤਾ ਜਾਏ। ਕਿਸ ਤਰ੍ਹਾਂ ਲੱਗ ਰਿਹਾ?
ਅੱਜ ਤੁਸੀਂ ਸਾਰਾ ਮੀਡੀਆ ਨੇ ਵੇਖ ਹੀ ਲਿਆ ਜੀ ਤੇ ਤੁਸੀਂ ਵੀ ਵੇਖ ਲਿਆ, ਤੇ ਤੁਸੀਂ ਜਿੰਨੇ ਚਿਰ ਨੂੰ ਆਏ ਜੋ ਤੁਸੀਂ ਵੇਖਿਆ ਵੀ ਸਾਰੇ ਬਾਜ਼ਾਰ ਖਾਲੀ ਹੋਏ ਆ ਤੇ ਬਾਜ਼ਾਰਾਂ ਤੋਂ ਸਮਾਨ ਜ਼ਬਤ ਵੀ ਕੀਤਾ ਗਿਆ ਵਾ ਤੇ ਇਨਕਰੋਚਮੈਂਟਾਂ ਨੂੰ ਦੂਰ ਕੀਤਾ ਗਿਆ ਵਾ ਤੇ ਗਾੜੀ ਵੀ ਸਾਡੇ ਯਤਨ ਜਾਰੀ ਨੇ ਇਨਕਰੋਚਮੈਂਟਾਂ ਨੂੰ ਦੂਰ ਕਰਨ ਲਈ।
ਸਰ, ਅੱਜ ਜਿਹੜੀ ਕਾਰਵਾਈ ਕਿੱਥੋਂ ਤੱਕ ਕੀਤੀ ਗਈ?
ਸਾਡੇ ਨਗਰ ਕੌਂਸਲ ਦਫ਼ਤਰ ਤੋਂ ਲੈ ਕੇ ਮੇਨ ਬਾਜ਼ਾਰ, ਤਿਬੜੀ ਰੋਡ, ਮੇਹਰਚੰਦ ਰੋਡ, ਹਨੂੰਮਾਨ ਚੌਂਕ, ਇਹ ਸਾਰੇ ਆਪਣੇ ਇਨਕਰੋਚਮੈਂਟ ਦੂਰ ਕਰਕੇ ਆਏ।
ਸਰ, ਕਿੰਨਾ ਕੁ ਸਮਾਨ ਜ਼ਬਤ ਕੀਤਾ? ਆਪਾਂ ਦੇਖਦੇ ਹਾਂ ਪੂਰੀ ਟਰਾਲੀ ਭਰੀ ਗਈ ਹੈ।
ਟਰਾਲੀ ਤੁਸੀਂ ਵੇਖ ਲਿਆ ਸੀ, ਟਰਾਲੀ ਸਾਰੀ ਭਰੀ ਪਈ ਹੈ ਤੇ ਇਸ ਤੋਂ ਬਾਅਦ ਵੀ ਸਾਡਾ ਜਿਹੜਾ ਵਾ ਅਜੇ ਵੀ ਜਿਹੜਾ ਇਹ ਕੰਮ ਲਗਾਤਾਰ ਜਾਰੀ ਹੈ ਜੀ।
ਕੁਝ ਦੁਕਾਨਦਾਰਾਂ ਵੱਲੋਂ ਆਪਾਂ ਦੇਖ ਰਹੇ ਸੀ ਤੁਹਾਡੇ ਨਾਲ ਬਹਿਸ ਬਸਾਈ ਕਰ ਰਹੀ ਜਾਂ ਨਗਰ ਕੌਂਸਲ ਦੇ ਕਰਮਚਾਰੀ ਵੱਲ ਬਹਿਸ ਕੀਤੀ ਕਿ ਸਾਡਾ ਸਮਾਨ ਅੰਦਰ ਸੀ, ਪਰ ਉਹਨਾਂ ਵਿਰੁੱਧ ਕੀ ਐਕਸ਼ਨ ਦਿੱਤਾ ਜਾਏਗਾ?
ਜਿਨ੍ਹਾਂ ਦਾ ਸਮਾਨ ਅੰਦਰ ਸੀ, ਅੰਦਰੋਂ ਤੇ ਕੋਈ ਵੀ ਸਮਾਨ ਕਿਸੇ ਦੇ ਸ਼ਟਰ ਦੇ ਅੰਦਰੋਂ ਕੋਈ ਵੀ ਸਮਾਨ ਨਹੀਂ ਲਿਜਾ ਸਕਦਾ। ਉਹ ਤੇ ਤੁਹਾਨੂੰ ਵੀ ਪਤਾ ਹੈ, ਉਹ ਤੇ ਕਾਨੂੰਨ ਦੇ ਉਲਟ ਆ। ਕੋਈ ਵੀ ਸ਼ਟਰ ਤੋਂ ਬਾਹਰ ਕੋਈ ਸਮਾਨ ਹੋਏਗਾ, ਉਹ ਸਮਾਨ ਅਸੀਂ ਜ਼ਰੂਰ ਜ਼ਬਤ ਕਰਾਂਗੇ।
ਸਰ, ਇਹ ਜਿਹੜੀ ਸਮ- ਜਿਹੜਾ ਸਮਾਨ ਤੁਸੀਂ ਜ਼ਬਤ ਕੀਤਾ, ਇਹਨਾਂ ਨੂੰ ਵਾਪਸ ਕੀਤਾ ਜਾਏਗਾ ਜਾਂ ਕਿੱਦਾਂ?
ਨਹੀਂ ਜੀ, ਇਹ ਹੁਣ ਸਾਡੇ ਮਾਨਯੋਗ ਈਓ ਸਾਹਿਬ ਜੀ ਦੇ ਉੱਤੇ ਨਿਰਭਰ ਕਰਦਾ ਕਿ ਉਹ ਭਾਰੀ ਜੁਰਮਾਨੇ ਕਰਕੇ ਛੱਡਦੇ ਆ ਜਾਂ ਸਮਾਨ ਨੂੰ ਜ਼ਬਤ ਕਰਦੇ ਆ।
ਸਰ, ਆਉਣ ਵਾਲੇ ਦਿਨਾਂ 'ਚ ਕਿੱਦਾਂ ਕਿੱਦਾਂ ਕਾਰਵਾਈ ਰਹੇਗੀ ਇਹਦੇ?
ਇਹ ਲਗਾਤਾਰ ਚੱਲੇਗੀ ਜੀ ਕਾਰਵਾਈ ਜਿਹੜੀ ਆ। ਇਹਦੇ 'ਚ ਕੋਈ ਵੀ ਜਿਹੜੀ ਗੁੰਜਾਇਸ਼ ਨਹੀਂ ਹੈਗੀ ਵੀ ਜਿੰਨਾ ਚਿਰ ਇਨਕਰੋਚਮੈਂਟ ਗੁਰਦਾਸਪੁਰ ਜਿਹੜਾ ਸ਼ਹਿਰ ਆ ਸਾਫ਼ ਨਹੀਂ ਹੋ ਜਾਂਦਾ, ਲਗਾਤਾਰ ਇਨਕਰੋਚਮੈਂਟ ਜਿਹੜੀ ਆ ਇਹ ਦੂਰ ਕੀਤੀ ਜਾਵੇਗੀ।
ਸਰ, ਲਾਸਟ ਵਿੱਚ ਇੱਕ ਮੈਸੇਜ।
ਮੈਂ ਸ਼ਹਿਰ ਵਾਸੀਆਂ ਨੂੰ, ਦੁਕਾਨਦਾਰਾਂ ਨੂੰ, ਵਪਾਰੀਆਂ ਨੂੰ ਤੇ ਹਰੇਕ ਵਰਗ ਨੂੰ ਇਹੋ ਕਹਿਣਾ ਚਾਹੁੰਦਾ ਵਾ ਵੀ ਆਪੋ ਆਪਣਾ ਸਮਾਨ ਜਿਹੜਾ ਵਾ ਆਪੋ ਆਪਣੇ ਦਾਇਰੇ ਦੇ ਵਿੱਚ ਲਾਉਣ, ਤਾਂ ਕਿ ਸ਼ਹਿਰ ਵੀ ਸਾਫ਼ ਸੁਥਰਾ ਦਿਖੇ, ਕੋਈ ਬਾਹਰ ਦਾ ਵੀ ਆਵੇ, ਕੋਈ ਯਾਤਰੀ ਆਵੇ ਤੇ ਕਿਸੇ ਨੂੰ ਸ਼ਹਿਰ ਸੋਹਣਾ ਲੱਗੇ ਕਿ ਜਿਸ ਤਰ੍ਹਾਂ ਇਹ ਆਪਣਾ ਰੇਹੜੀਆਂ ਲੱਗੀਆਂ ਜਾਂ ਜਿਸ ਤਰ੍ਹਾਂ ਲੱਗਾ ਵਾ, ਇਹ ਇਨਕਰੋਚਮੈਂਟ ਨਹੀਂ ਹੋਣੀ ਚਾਹੀਦੀ। ਇਹ ਸ਼ਹਿਰ ਵਾਸੀਆਂ ਨੂੰ ਆਪਣਾ ਸ਼ਹਿਰ ਸਮਝ ਕੇ ਇਹ ਇਨਕਰੋਚਮੈਂਟ ਆਪ ਹੀ ਦੂਰ ਕਰਨੀ ਚਾਹੀਦੀ।
ਅ, ਇਹ ਸਨ ਸਾਡੇ ਨਗਰ ਕੌਂਸਲ ਦੇ ਇੰਸਪੈਕਟਰ ਮਨਿੰਦਰ ਸਿੰਘ। ਉਹਨਾਂ ਨੇ ਬਹੁਤ ਬਖੂਬੀ ਦੱਸਿਆ ਕਿ ਆਪਾਂ ਜਿੰਨੇ ਵੀ ਗੁਰਦਾਸਪੁਰ ਚ ਨਜਾਇਜ਼ ਕਬਜ਼ੇ ਨੇ, ਜਿੰਨੇ ਵੀ ਰੇਹੜੀ, ਮਾਰਕੀਟ, ਦੁਕਾਨ ਦੇ ਬਾਹਰ ਸਮਾਨ ਲੱਗਿਆ, ਉਹਨਾਂ ਨੂੰ ਜ਼ਬਤ ਕਰ ਲਿਆ ਜਾਏਗਾ ਔਰ ਉਹਨਾਂ ਨੇ ਦੁਕਾਨਦਾਰਾਂ ਨੂੰ ਬੇਨਤੀ ਵੀ ਕੀਤੀ ਹੈ ਕਿ ਅੱਗੇ ਤੋਂ ਸਮਾਨ ਜਿਹੜਾ ਹੈ ਆਪਣੀ ਸੀਮਾ ਵਿੱਚ ਰੱਖਣ, ਨਹੀਂ ਤਾਂ ਜ਼ਬਤ ਕੀਤਾ ਜਾਏਗਾ, ਵਾਪਸ ਨਹੀਂ ਕੀਤਾ ਜਾਏਗਾ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।